ਸਤਿ ਸ੍ਰੀ ਅਕਾਲ ਜੀ, Health Harbal ਦੋ ਸੌ ਤੇਰਾਂ ਫੈਮਿਲੀ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਇੱਕ ਖਾਸ ਵੀਡੀਓ ਲੈ ਕੇ ਆਏ ਹਾਂ ਜੀ, ਬਹੁਤ ਵਧੀਆ ਹੈਗੀ ਹੈ। ਅੱਜ ਦੀ ਜਿਹੜੀ ਵੀਡੀਓ ਹੈ ਜੀ, ਆਪਣੇ ਬਹੁਤ ਵਧੀਆ ਫਾਇਦੇ ਵਾਲੀ ਹੈਗੀ ਹੈ। ਉਹਨਾਂ ਭੈਣਾਂ ਵਾਸਤੇ ਹੈ ਜਿਨ੍ਹਾਂ ਦੇ ਕਿ ਅਣਚਾਹੇ ਵਾਲ ਜ਼ਿਆਦਾ ਹੋ ਜਾਂਦੇ ਤੇ ਭੈੜੇ ਵੀ ਬਹੁਤ ਲੱਗਦੇ ਆ। ਆਪਾਂ ਨੂੰ ਵੀ ਪਤਾ ਹੈ, ਅਗਰ ਫੇਸ ਤੇ ਹੋ ਜਾਣ ਤਾਂ ਉਹ ਬਹੁਤ ਹੀ ਜ਼ਿਆਦਾ ਭੱਦੇ ਲੱਗਦੇ ਨੇ। ਤੇ ਮਤਲਬ ਕਿ ਇਹ ਅਣਚਾਹੇ ਵਾਲਾਂ ਤੋਂ ਛੁਟਕਾਰਾ ਪਵਾਉਂਦੀ ਹੈ ਜੀ ਇਹ ਵੀਡੀਓ ਅੱਜ ਵਾਲੀ। ਅਗਰ ਤੁਸੀਂ ਸਾਰੀ ਦੇਖਦੇ ਹੋ ਤਾਂ ਤੁਹਾਨੂੰ ਹੰਡਰਡ ਪਰਸੈਂਟ ਫਾਇਦਾ ਹੋਊਗਾ ਇਹਦਾ, ਕਿਉਂਕਿ ਤੁਸੀਂ ਕਈ ਵਾਰੀ ਕੀ ਹੁੰਦਾ ਨਾ ਵੀ ਆਪਾਂ ਦੇਖਦੇ ਨਹੀਂ ਹੈਗੇ, ਦੇਖਦੇ ਨਹੀਂ, ਥੋੜੀ ਜਿਹੀ ਵੀਡੀਓ ਦੇਖੀ ਤੇ ਆਪਾਂ ਛੱਡ ਦਿੰਨੇ ਹੈਗੇ। ਤੁਸੀਂ ਸਾਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਬਿਲਕੁਲ ਫਾਇਦਾ ਹੋਊਗਾ ਇਹਨਾਂ ਚੀਜ਼ਾਂ ਦਾ। ਜਿਵੇਂ ਜਿਵੇਂ ਪ੍ਰੋਸੈਸ ਤੁਹਾਨੂੰ ਮੈਂ ਦੱਸੂੰਗੀ, ਉਵੇਂ ਉਵੇਂ ਤੁਸੀਂ ਇਹਨੂੰ ਵਰਤ ਲਿਓ, ਠੀਕ ਹੈ ਜੀ। ਕੋਈ ਜ਼ਿਆਦਾ ਔਖਾ ਨਹੀਂ ਕਿ ਸਿਰਫ ਘਰੇ ਪਈਆਂ ਚੀਜ਼ਾਂ ਨਾਲ ਤਿਆਰ ਹੁੰਦੀ ਹੈ ਰੈਮਡੀ, ਬਾਹਰੋਂ ਨਹੀਂ ਲੈ ਕੇ ਆਉਣੀ ਪੈਂਦੀ। ਜਦੋਂ ਤੁਸੀਂ ਅੱਧੀ ਛੱਡ ਦਿੰਦੇ ਹੋ, ਫਿਰ ਤੁਸੀਂ ਕਹਿੰਦੇ ਹੋ ਸਾਨੂੰ ਫਾਇਦਾ ਨਹੀਂ ਹੁੰਦਾ, ਨਾਲੇ ਫਿਰ ਪੁੱਛਦੇ ਫਿਰਦੇ ਹੋ। ਉਸ ਤੋਂ ਬਿਹਤਰ ਤਾਂ ਇਹੀ ਹੈ ਵੀ ਤੁਸੀਂ ਵੀਡੀਓ ਸਾਰੀ ਦੇਖ ਲਓ, ਹਨਾ। ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਜੀ, ਜੋ ਵੀ ਇਹ ਵੀਡੀਓ ਨੂੰ ਦੇਖ ਰਿਹਾ, ਤੁਸੀਂ ਪਲੀਜ਼ ਮੈਨੂੰ ਦੱਸੋ ਵੀ ਮੇਰੀ ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ, ਕੀ ਕੀ ਨਾਮ ਹੈ ਤੁਹਾਡਾ ਤੇ ਕੀ ਕੀ ਤੁਹਾਡੇ ਪਿੰਡ ਦਾ ਨਾਮ ਹੈ, ਹਨਾ। ਮੈਨੂੰ ਬੜੀ ਖੁਸ਼ੀ ਹੁੰਦੀ ਹੈ ਵੀ ਫਲਾਣੇ ਪਿੰਡ 'ਚ ਮੇਰੀ ਵੀਡੀਓ ਜਾਈ ਜਾਂਦੀ ਹੈ ਜਾਂ ਕੋਈ ਦੇਖ ਰਿਹਾ ਹੈ ਨਾ, ਮੈਨੂੰ ਵਾਚ ਕਰ ਰਿਹਾ ਵੀਡੀਓ ਨੂੰ ਮੇਰੀ ਨੂੰ। ਤੇ ਆਪਾਂ ਤੁਹਾਨੂੰ ਸਾਰਾ ਕੁਝ ਬਣਾਉਣਾ ਦੱਸਾਂਗੇ, ਸਾਰਾ ਤਰੀਕਾ ਦੱਸਾਂਗੇ, ਠੀਕ ਹੈ ਜੀ। ਬਹੁਤ ਹੀ ਆਸਾਨ ਤਰੀਕੇ ਨਾਲ ਇਹ ਰੈਮਡੀ ਬਣਦੀ ਹੈਗੀ ਹੈ, ਜਿਹੜੀ ਕਿ ਆਪਣੇ ਅਣਚਾਹੇ ਵਾਲ ਨਹੀਂ ਰਹਿਣ ਦਿੰਦੀ ਹੈਗੀ। ਬਹੁਤ ਅੱਛਾ ਇਹਦਾ ਰਿਜ਼ਲਟ ਹੈ। ਤੁਸੀਂ ਅਗਰ ਆਪਣੀ ਵੀਡੀਓ ਦੇ ਨਾਲ ਜੁੜੇ ਰਹੋਗੇ, ਬਹੁਤ ਫਾਇਦਾ ਖੱਟੋਗੇ। ਆਪਣਾ ਪੇਜ Health Harbal ਦੋ ਸੌ ਤੇਰਾਂ ਇਹਨੂੰ ਫੋਲੋ ਕਰਕੇ ਰੱਖਿਆ ਕਰੋ ਜੀ। YouTube ਆਪਣੀ Health Harbal ਦੋ ਸੌ ਤੇਰਾਂ, ਉਹਨੂੰ ਤੁਸੀਂ ਸਬਸਕ੍ਰਾਈਬ ਕਰਕੇ ਰੱਖਿਆ ਕਰੋ। ਲਾਈਵ ਵੀ ਹੁੰਦੇ ਆ, ਉਹਦੇ ਵਿੱਚ ਵੀ ਆਪਾਂ ਘਰੇਲੂ ਨੁਸਖੇ ਦੱਸਦੇ ਆ। ਤੇ ਬਾਕੀ ਇਹ ਛੋਟੀਆਂ ਛੋਟੀਆਂ ਟ੍ਰਿਕ ਜਿਹੜੀਆਂ ਹੁੰਦੀਆਂ ਨਾ, ਇਹਨਾਂ ਨੂੰ ਤੁਸੀਂ ਵੀਡੀਓ ਨੂੰ ਸੇਵ ਕਰਕੇ ਰੱਖਿਆ ਕਰੋ ਜੀ। ਇਹ ਛੋਟੇ ਛੋਟੇ ਟ੍ਰਿਕ ਬਹੁਤ ਹੀ ਫਾਇਦੇਮੰਦ ਹੈ। ਅਗਰ ਤੁਸੀਂ ਵੀਡੀਓ ਨੂੰ ਸੇਵ ਕਰਕੇ ਰੱਖੋਗੇ, ਤੁਸੀਂ ਜਦੋਂ ਮਰਜ਼ੀ ਇਹ ਵੀਡੀਓ ਚੱਕੋ ਤੇ ਕੱਢੋ, ਹਨਾ। ਬਹੁਤ ਹੀ ਜ਼ਿਆਦਾ ਫਾਇਦਾ ਕਰਨ ਵਾਲੀ ਹੈ ਜੀ ਇਹ। ਤੇ ਆਜੋ ਫਿਰ ਆਪਾਂ ਤੁਹਾਨੂੰ ਸਾਰਾ ਕੁਝ ਹੀ ਇਹ ਡਿਟੇਲ ਦੇ ਵਿੱਚ ਦੱਸਦੇ ਵੀ ਆਪਾਂ ਨੇ ਕੀ ਕੀ ਚੀਜ਼ ਵਰਤੀ ਹੈ, ਉਹ ਉਹ ਚੀਜ਼ ਤੁਸੀਂ ਵਰਤ ਲਓ ਤੇ ਉਹ ਚੀਜ਼ ਦਾ ਤੁਸੀਂ ਫਾਇਦਾ ਉਠਾ ਲਓ, ਠੀਕ ਹੈ ਜੀ। ਤੇ ਆਜੋ ਫਿਰ ਮੈਂ ਤੁਹਾਨੂੰ ਸਾਰਾ ਕੁਝ ਦਿਖਾਉਣੀ ਹੈ ਵੀ ਆਪਾਂ ਨੂੰ ਇਹਦੇ ਵਾਸਤੇ ਚਾਹੀਦਾ ਕੀ ਹੈਗਾ ਤੇ ਕਿਵੇਂ ਆਪਾਂ ਵਰਤਣਾ ਹੈਗਾ। ਤੇ ਚਲੋ ਠੀਕ ਆ, ਆਜੋ ਫਿਰ, ਹਨਾ। ਇਹਦੇ ਵਾਸਤੇ ਆਪਾਂ ਲੈ ਲਿਆ ਜੀ, ਇੱਕ ਤਾਂ ਵੇਸਣ ਲਿਆ ਆਪਾਂ ਇਹਦੇ ਵਾਸਤੇ, ਹਨਾ। ਆ ਦੇਖੋ ਤੁਸੀਂ, ਇੱਕ ਵੱਡਾ ਚਮਚਾ ਆਪਾਂ ਵੇਸਣ ਦਾ ਲੈ ਲਿਆ ਜੀ, ਇੱਕ ਵੱਡਾ ਚਮਚਾ ਆਪਾਂ ਲੈ ਲਿਆ ਜੀ ਕੌਫੀ ਦਾ, ਤੇ ਇੱਕ ਆਪਾਂ ਆਹ ਵੱਡਾ ਚਮਚ ਦੋ ਲੈ ਲਏ ਜੀ ਆਪਾਂ ਦੁੱਧ ਦੇ, ਪਾਉਣਾ ਆਪਾਂ ਹਿਸਾਬ ਨਾਲ ਹੀ ਹੈ। ਤੇ ਆਹ ਦੇਖੋ ਤੁਸੀਂ, ਇੱਕ ਲੈ ਲਿਆ ਜੀ ਆਪਾਂ ਕੋਲਗੇਟ, ਠੀਕ ਹੈ ਜੀ। ਥੋੜੀਆਂ ਚੀਜ਼ਾਂ ਦੀ ਜ਼ਰੂਰਤ ਹੈ ਜੀ ਇਹਦੇ ਵਿੱਚ, ਕੋਈ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਨਹੀਂ ਹੈਗੀ, ਤੇ ਉਹ ਮੈਂ ਤੁਹਾਨੂੰ ਦਿਖਾ ਦਿੰਨੀ ਆ। ਆਹ ਲਓ ਜੀ, ਆਪਾਂ ਪਾ ਲਿਆ ਜੀ ਬੇਸਣ ਇਹਦੇ ਵਿੱਚ ਕੌਲੀ ਦੇ ਵਿੱਚ। ਚੰਗੀ ਤਰ੍ਹਾਂ ਤੁਸੀਂ ਦੇਖ ਲਓ, ਆਪਾਂ ਉਸੇ ਤਰ੍ਹਾਂ ਹੀ ਇਹਨੂੰ ਤਿਆਰ ਕਰਨਾ ਹੈਗਾ। ਦੇਖਣ 'ਚ ਗਲਤੀ ਨਾ ਤੁਸੀਂ ਕਰ ਦਿਓ ਜੀ, ਸਮਾਨ ਪਾਉਣ ਦੇ ਵਿੱਚ ਗਲਤੀ ਨਾ ਕਰ ਦਿਓ, ਫੇਰ ਨਾ ਕਿ ਉਹ ਦੱਸਿਆ ਨਹੀਂ ਸੀਗਾ। ਆਹ ਦੇਖੋ ਤੁਸੀਂ, ਆਪਾਂ ਇੱਕ ਚਮਚ ਭਰ ਕੇ ਪਾ ਲਿਆ ਜੀ ਕੌਫੀ ਦਾ।
ਠੀਕ ਹੈ ਜੀ। ਇਹਦੇ 'ਚ ਆਪਾਂ ਥੋੜ੍ਹਾ ਜਿਹਾ ਦੁੱਧ ਪਾ ਲੈਣਾ, ਜਿਹਦੇ ਨਾਲ ਕਿ ਇਹ ਸਾਰਾ ਕੁਛ ਮਤਲਬ ਵਧੀਆ ਗਿੱਲਾ ਹੋ ਜੇ, ਜ਼ਿਆਦਾ ਪਤਲਾ ਨਹੀਂ ਕਰਨਾ। ਇੱਕ ਚਮਚ ਭਰ ਕੇ ਤੁਸੀਂ ਪਾ ਲਓ ਜੀ ਇਹਦੇ ਵਿੱਚ ਕੋਲਗੇਟ ਦਾ। ਆਹ ਲਓ ਜੀ, ਆਪਾਂ ਇੱਕ ਚਮਚਾ ਭਰ ਕੇ ਕੋਲਗੇਟ ਦਾ ਪਾ ਲਿਆ। ਦਸ ਕੁ ਰੁਪਈਆਂ ਵਾਲੀ ਲਿਆਂਦੀ ਸੀ ਡੱਬੀ ਜੀ, ਮੈਂ ਤੁਹਾਨੂੰ ਦਿਖਾਉਣੀ ਆ। ਬਸ ਇੰਨਾ ਕੁ ਲਿਆਓ, ਬਾਹਲੇ ਦੀ ਜ਼ਰੂਰਤ ਨਹੀਂ, ਓਨਾ ਕੁ ਬਣਾਓ ਜਿੰਨਾ ਕੁ ਤੁਹਾਡੇ ਸਰੀਰ ਵਾਸਤੇ ਚਾਹੀਦਾ ਹੈਗਾ। ਅਗਰ ਕੁੜੀਓ ਤੁਸੀਂ ਮਤਲਬ ਕਿ ਬਾਹਾਂ ਤੇ ਜਾਂ ਲੱਤਾਂ ਤੇ, ਆਪਾਂ ਕਹਿੰਦੇ ਨੇ ਕਈਆਂ ਦੇ ਵਾਲ ਜ਼ਿਆਦਾ ਹੋ ਜਾਂਦੇ, ਲਾਹੁਣਾ ਤਾਂ ਤੁਹਾਨੂੰ ਜ਼ਿਆਦਾ ਬਣਾਉਣਾ ਪਊਗਾ, ਪਰ ਮੈਂ ਤੁਹਾਨੂੰ ਵਿਧੀ ਦੱਸਤੀ ਇਹਦੀ ਵੀ ਆਪਾਂ ਨੂੰ ਇੰਨੇ ਕੁ ਦੀ ਜ਼ਰੂਰਤ ਹੈ। ਆਹ ਲਓ ਜੀ, ਆਪਾਂ ਹੁਣ ਇੱਕ ਚਮਚਾ ਭਰ ਕੇ ਪਾ ਲਿਆ ਦੁੱਧ ਦਾ, ਥੋੜ੍ਹਾ ਜਿਹਾ ਵੱਧ ਪੈ ਗਿਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲੈਣਾ ਹੈਗਾ। ਹਿਲਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਵਧੀਆ ਇਹਨੂੰ ਮਿਕਸ ਕਰ ਲੈਣਾ। ਤੁਸੀਂ ਦੇਖੀ ਚੱਲਿਓ ਅੱਗੇ ਅੱਗੇ, ਬਹੁਤ ਹੀ ਵਧੀਆ ਚੀਜ਼ ਬਣਨ ਵਾਲੀ ਹੈ ਇਹ। ਤੁਸੀਂ ਇੱਕ ਵਾਰੀ ਬਣਾਉਂਗੀਆਂ, ਹਲਕੀ ਤੇ ਵਧੀਆ, ਸਸਤੀ ਤੇ ਵਧੀਆ ਚੀਜ਼ ਬਣੂਗੀ ਜੀ ਇਹ। ਇਹੋ ਜਿਹੀ ਗੱਲ ਨਹੀਂ ਵੀ ਆਪਾਂ ਨੂੰ ਇਹ ਮਹਿੰਗੀ ਪੈ ਜੇ ਜਾਂ ਆਪਾਂ ਨੂੰ ਕੋਈ ਚੀਜ਼ ਆਪਾਂ ਨੂੰ ਬਾਹਰੋਂ ਲਿਆਉਣੀ ਪਊਗੀ। ਸਿਰਫ ਦਸ ਵੀਹ ਰੁਪਈਆਂ ਨਾਲ ਤਿਆਰ ਹੋਣ ਵਾਲੀ ਆਈਟਮ ਹੈ ਇਹ। ਤੇ ਤੁਸੀਂ ਮਤਲਬ ਬਾਹਲੀਆਂ ਚੀਜ਼ਾਂ ਤੇ ਨਾ ਪੈਸਾ ਬਰਬਾਦ ਕਰਿਆ ਕਰੋ। ਮੈਂ ਤੁਹਾਨੂੰ ਦੱਸਦੀ ਹੁੰਦੀ ਹਾਂ ਜਿਹੜੀਆਂ ਬਿਲਕੁਲ ਹੀ ਸਸਤੀਆਂ ਆਈਟਮਾਂ ਹੁੰਦੀਆਂ ਨੇ, ਜਿਹੜੀਆਂ ਕਿ ਆਪਾਂ ਘਰੇ ਬਣਾ ਲੈਂਦੇ ਹਾਂ, ਹਨਾ। ਆਹ ਦੇਖੋ ਤੁਸੀਂ, ਆਹ ਬਣ ਕੇ ਵਧੀਆ ਹੋ ਗਿਆ ਸੰਘਣਾ ਸੰਘਣਾ। ਤੇ ਇਹਨੂੰ ਆਪਾਂ ਕਿਵੇਂ ਲਾਉਣਾ, ਵਰਤਣਾ, ਉਹ ਵੀ ਮੈਂ ਤੁਹਾਨੂੰ ਦੱਸੂਗੀ। ਆਹ ਦੇਖੋ ਤੁਸੀਂ, ਐਸੇ ਤਰ੍ਹਾਂ ਬਣਾਉਣਾ। ਇਹਦੇ 'ਚ ਜਿਹੜਾ ਦੁੱਧ ਪਾਉਣਾ ਨਾ, ਉਹਦਾ ਥੋੜ੍ਹਾ ਜਿਹਾ ਧਿਆਨ ਰੱਖਿਓ ਵੀ ਤੁਸੀਂ ਦੁੱਧ ਨਾ ਜ਼ਿਆਦਾ ਪਾ ਲਿਓ, ਕਿਉਂਕਿ ਜੇ ਦੁੱਧ ਜ਼ਿਆਦਾ ਪੈ ਗਿਆ, ਜ਼ਿਆਦਾ ਪਤਲੀ ਹੋ ਗਈ, ਤਾਂ ਫਿਰ ਇਹਨੇ ਪੂਰਾ ਅਸਰ ਨਹੀਂ ਦੇਣਾ ਹੈਗਾ। ਜਿਹੜੀ ਆਪਾਂ ਕੋਲਗੇਟ ਪਾਈ ਹੋਈ ਹੈ ਵਿੱਚ, ਉਹਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਇਹਨੂੰ ਇਹਦੇ ਵਿੱਚ ਮਿਕਸ ਕਰ ਲੈਣਾ ਚੰਗੀ ਤਰ੍ਹਾਂ। ਇਹਦੇ ਵਿੱਚ ਗੱਠਾਂ ਜਿਹੀਆਂ ਨਾ ਪੈਣ। ਦੇਖੋ ਜਿਵੇਂ ਗੰਢਾਂ ਜਿਹੀਆਂ ਨਿੱਕੀਆਂ ਨਿੱਕੀਆਂ ਦਿਖਦੀਆਂ ਨੇ, ਇਹ ਆਪਾਂ ਪਾਉਣੀਆਂ ਨਹੀਂ ਹੈਗੀਆਂ। ਠੀਕ ਹੈ ਜੀ। ਆਹ ਦੇਖੋ ਤੁਸੀਂ, ਮੈਂ ਵਧੀਆ ਇਹਨੂੰ ਮਤਲਬ ਮਿਕਸ ਕਰ ਰਿਹਾ, ਟਾਈਮ ਥੋੜ੍ਹਾ ਜਿਹਾ ਲੱਗ ਜਾਂਦਾ ਹੈਗਾ ਜ਼ਿਆਦੇ। ਤੇ ਆਹ ਵੇਖੋ, ਵਧੀਆ ਮਿਕਸ ਹੋ ਗਿਆ। ਹੁਣ ਆਪਾਂ ਨੇ ਕੀ ਕਰਨਾ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ ਤੁਸੀਂ, ਆਪਣੇ ਲੱਤਾਂ ਦੇ ਉੱਤੇ, ਬਾਹਾਂ ਦੇ ਉੱਤੇ ਆਹ ਦੇਖੋ ਕਿੰਨੇ ਵਾਲ ਹੁੰਦੇ ਹੈਗੇ ਆ, ਹਨਾ। ਹੁਣ ਤੁਸੀਂ ਇਹ ਨਾ ਆਖਿਓ ਵੀ ਆਂਟੀ ਉਹ ਤਾਂ ਹੋਰ ਹੱਥ ਸੀਗਾ ਤੇ ਇਹ ਹੋਰ ਹੈ। ਆਪਾਂ ਦੋ ਜਾਣੇ, ਆਪਣੀਆਂ ਬੇਟੀਆਂ ਵੀ ਨਾਲ ਲੱਗੀਆਂ ਹੋਈਆਂ ਵੀਡੀਓ ਬਣਵਾਉਣ ਦੇ ਵਿੱਚ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤੇ ਆਹ ਦੇਖੋ ਤੁਸੀਂ, ਜਿਵੇਂ ਹੁਣ ਆਹ ਮਤਲਬ ਕਿ ਬਾਂਹ ਇਹਦੇ ਉੱਤੇ ਆਪਾਂ ਲਾਵਾਂਗੇ ਨਾ, ਮੈਂ ਤੁਹਾਨੂੰ ਸਾਰਾ ਦੱਸੂੰਗੀ ਵੀ ਆਪਾਂ ਇਹ ਤੇ ਕਿਵੇਂ ਇਸ ਮਤਲਬ ਟਰੀਟਮੈਂਟ ਨੂੰ ਆਪਾਂ ਯੂਜ਼ ਕਰਨਾ ਹੈਗਾ। ਆਹ ਦੇਖੋ ਤੁਸੀਂ, ਇਹ ਬਣ ਗਿਆ ਜੀ ਆਪਣੀ ਕੌਲੀ ਦੇ ਵਿੱਚ ਸਾਰਾ। ਤੇ ਇਹਨੂੰ ਨਾ ਆਪਾਂ ਇਸ ਤਰ੍ਹਾਂ ਥੋੜ੍ਹਾ ਚਿਰ ਪਿਆ ਰਹੂਗਾ ਤਾਂ ਕੌਫੀ ਰੰਗ ਦੇ ਦਿੰਦੀ ਹੈ ਜੀ, ਕੌਫੀ ਇਹ ਖਾਕੀ ਜਿਹਾ ਕਰ ਦਿੰਦੀ ਹੈ ਜੇ ਥੋੜ੍ਹਾ ਚਿਰ ਪਈ ਹੈ ਚੀਜ਼ ਤਾਂ। ਆਹ ਦੇਖੋ ਤੁਸੀਂ, ਇਹਨੂੰ ਚੰਗੀ ਤਰ੍ਹਾਂ ਇਹਨੂੰ ਲਾ ਲਓ ਇਸ ਤਰ੍ਹਾਂ ਬਾਂਹ ਦੇ ਉੱਤੇ ਚੰਗੀ ਤਰ੍ਹਾਂ ਲਾ ਲਓ ਤੁਸੀਂ, ਚਾਰ ਚੁਫੇਰੇ ਫੈਲਾ ਲਓ ਇਹਨੂੰ ਚੰਗੀ ਤਰ੍ਹਾਂ। ਆਪਾਂ ਇਹਨੂੰ ਅਪਲਾਈ ਕਰ ਲੈਣਾ ਜੀ। ਆਹ ਦੇਖੋ ਤੁਸੀਂ, ਆਹ ਦੇਖੋ ਕਿੱਡਾ ਸੋਹਣਾ ਵਧੀਆ ਚੰਗੀ ਤਰ੍ਹਾਂ ਇਹ ਅਪਲਾਈ ਹੋ ਗਿਆ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇਹਦੇ ਨਾਲ ਕਿਵੇਂ ਇਹ ਵਾਲ ਉਤਰਨਗੇ ਤੇ ਕਿੰਨੀ ਸੋਹਣੀ ਤਰ੍ਹਾਂ ਦੇਖੋ ਉਤਰਨਗੇ, ਹਨਾ। ਇਹ ਆਹ ਦੇਖੋ, ਆਪਾਂ ਵਧੀਆ ਲਾ ਲਿਆ ਜੀ ਇਹ ਸਾਰਾ। ਆਪਾਂ ਓਨਾ ਕੁ ਬਣਾਇਆ ਸੀ ਤੇ ਓਨਾ ਕੁ ਇਹ ਆਪਾਂ ਲਾ ਲਿਆ। ਠੀਕ ਹੈ ਜੀ। ਹੁਣ ਇਹਨੂੰ ਨਾ ਥੋੜ੍ਹੀ ਜਿਹੀ ਚਿਰ ਦੀ ਖਾਤਰ ਤੁਸੀਂ ਸੁੱਕਣ ਵਾਸਤੇ ਛੱਡਣਾ ਹੈ। ਘੱਟੋ ਘੱਟ ਵੀ ਤੁਸੀਂ ਇਹਨੂੰ ਵੀਹ ਮਿੰਟ ਛੱਡਣਾ ਸੁੱਕਣ ਵਾਸਤੇ। ਆ ਦੇਖੋ, ਸੁੱਕਣ ਲੱਗ ਗਿਆ ਇਹ।
ਘੱਟੋ ਘੱਟ ਆਪਾਂ ਨੇ ਵੀਹ ਮਿੰਟ ਛੱਡਣਾ ਜੀ ਪੂਰਾ। ਆਹ ਦੇਖੋ ਤੁਸੀਂ, ਵਧੀਆ ਇਹ ਸੁੱਕਣ ਲੱਗ ਗਿਆ। ਤੇ ਇਹਨੂੰ ਆਪਾਂ ਲਾਹੁਣਾ ਕਿਹੜੇ ਤਰੀਕੇ ਨਾਲ, ਉਹਦਾ ਖਾਸ ਧਿਆਨ ਰੱਖਣਾ। ਜਿਹੜੇ ਤਰੀਕੇ ਨਾਲ ਆਪਾਂ ਲਾਹੁੰਦੇ ਆ ਨਾ ਇਹਨੂੰ, ਉਹਦਾ ਤੁਸੀਂ ਖਾਸ ਧਿਆਨ ਦੇਖੋ। ਆਹ ਦੇਖੋ, ਕਰੜਾ ਹੋ ਗਿਆ ਪੂਰਾ ਇਹ, ਜਿਵੇਂ ਆਪਣੇ ਮਿੱਟੀ ਲਾਈ ਹੁੰਦੀ ਹੈ, ਇਸ ਤਰ੍ਹਾਂ ਬਣ ਗਿਆ ਇਹ। ਪਰ ਇਹਦੇ ਵਿੱਚ ਮਿੱਟੀ ਕੋਈ ਨਹੀਂ ਪਾਈ ਜੀ, ਕੋਈ ਮੁਲਤਾਨੀ ਮਿੱਟੀ ਨਹੀਂ ਪਾਉਣੀ, ਆਪਾਂ ਕੁਛ ਨਹੀਂ ਪਾਉਣਾ। ਜਿਹੜਾ ਕੁਛ ਮੈਂ ਦੱਸਿਆ ਉਹੀ ਕੁਛ ਪਾਉਣਾ। ਕੌਫੀ ਨੇ ਆਪਦਾ ਰੰਗ ਦੇਣਾ ਹੈਗਾ ਜਿਹੜਾ ਦੇਣਾ। ਆਹ ਦੇਖੋ ਤੁਸੀਂ, ਗਿੱਲਾ ਕਰੋ ਜੀ ਟਿਸ਼ੂ ਪੇਪਰ ਤੇ ਉਹਨੂੰ ਗਿੱਲੇ ਨਾਲ ਆਪਾਂ ਧੋਣਾ ਨਹੀਂਗਾ, ਇਹਨੂੰ ਸਲਾਬਾ ਕਰਨਾ, ਯਾਨੀ ਕਿ ਪਾਣੀ ਦੇ ਵਿੱਚ ਇਹਨੂੰ ਭਿਉਂ ਲਓ ਚੰਗੀ ਤਰ੍ਹਾਂ, ਇਹਨੂੰ ਸਲਾਬਾ ਕਰ ਲਓ ਵਧੀਆ ਤੁਸੀਂ ਇਹਨੂੰ ਨਾ, ਮਤਲਬ ਇਹਦੇ ਪਾਣੀ ਹੈ ਜਿਹੜਾ ਹੌਲੀ ਹੌਲੀ ਵਿੱਚ ਰਚ ਜੇ। ਆਪਾਂ ਇਹ ਨਹੀਂ ਕਰਨਾ ਹੈਗਾ ਵੀ ਆਪਾਂ ਤਾਂ ਜੀ ਫਟਾਫਟ ਇਹਨੂੰ ਜਾ ਕੇ ਪਾਣੀ ਨਾਲ ਧੋ ਲਓ, ਇਸ ਤਰ੍ਹਾਂ ਨਹੀਂ ਧੋਣਾ, ਇਹਨੂੰ ਸਲਾਬਾ ਕਰਨਾ ਹੈਗਾ। ਆਹ ਦੇਖੋ ਤੁਸੀਂ, ਇਹ ਵਧੀਆ ਸਲਾਬਾ ਹੋ ਗਿਆ। ਹੁਣ ਆਪਾਂ ਕੀ ਕਰਨਾ ਜੀ, ਟਿਸ਼ੂ ਪੇਪਰ ਦਿਖਾਉਣਾ। ਮੈਂ ਲਾਈਵ ਤੁਹਾਨੂੰ ਦਿਖਾ ਰਹੀ ਹਾਂ, ਕੋਈ ਇਹ ਨਹੀਂ ਵੀ ਆਪਾਂ ਤੁਹਾਨੂੰ ਕੋਈ ਚੀਜ਼ ਨਹੀਂ ਦਿਖਾਈ, ਤੁਹਾਨੂੰ ਦੱਸਿਆ ਹੀ ਆ, ਤੁਹਾਨੂੰ ਲਾਈਵ ਦਿਖਾ ਰਹੇ ਆ। ਇਹਨੂੰ ਥੋੜ੍ਹਾ ਜਿਹਾ ਨਾ ਦੱਬ ਕੇ ਦੱਬ ਕੇ ਰਗੜਨਾ ਪੇਪਰ ਇਹਨੂੰ, ਟਿਸ਼ੂ ਪੇਪਰ ਨੂੰ। ਇਹ ਨਹੀਂ ਹੈਗਾ ਵੀ ਆਪਾਂ ਮਤਲਬ ਕਿ ਹਲਕਾ ਜਿਹਾ ਇਹਨੂੰ ਉਹ ਕਰ ਲਿਆ, ਲਾਹ ਲਿਆ, ਫਿਰ ਇਹਨੇ ਅਸਰ ਨਹੀਂ ਦੇਣਾ। ਤੁਸੀਂ ਜਦੋਂ ਦੱਬ ਕੇ ਲਾਹੋਗੇ ਨਾ ਤੇ ਪੋਲੇ ਹੋ ਜਾਣਗੇ ਵਾਲ ਤੇ ਇਹਨਾਂ ਨੇ ਲਹਿ ਜਾਣਾ ਹੈਗਾ। ਆਹ ਦੇਖੋ ਤੁਸੀਂ, ਵਧੀਆ ਚੰਗੇ ਤਰੀਕੇ ਨਾਲ ਇਹ ਲਹਿ ਰਿਹਾ। ਦੇਖੋ ਤੁਸੀਂ ਕਿਵੇਂ ਵਾਲ ਉਤਰ ਰਹੇ ਆ। ਆਪਾਂ ਵਧੀਆ ਇਹਨੂੰ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ ਹੈਗਾ। ਆਹ ਦੇਖੋ ਤੁਸੀਂ, ਜਿੰਨੇ ਜਿੰਨੇ ਥਾਂ ਤੇ ਲਾਇਆ ਨਾ, ਓਨਾ ਓਨਾ ਤੁਹਾਨੂੰ ਲਾਈਵ ਪ੍ਰੂਫ ਆਪਾਂ ਦਿਖਾਈ ਜਾਂਦੇ ਆ ਵੀ ਇਹ ਦੇਖੋ ਕਿਹੜੇ ਤਰੀਕੇ ਨਾਲ ਇਹ ਲਹਿੰਦੇ ਨੇ। ਆਹ ਦੇਖੋ ਤੁਸੀਂ, ਆਹ ਦੇਖੋ ਕਿੰਨਾ ਤੁਸੀਂ ਕਿੰਨੇ ਵਧੀਆ ਤਰੀਕੇ ਨਾਲ ਆਪਾਂ ਇਹਨਾਂ ਨੂੰ ਲਾਹਿਆ ਹੈਗਾ ਜੀ, ਸਾਫ਼ ਕਰ ਲਿਆ। ਜਦੋਂ ਇਹ ਪੂਰਾ ਸਾਫ਼ ਹੋ ਗਿਆ, ਉਸ ਤੋਂ ਬਾਅਦ ਆਪਾਂ ਨੇ ਇਹਨੂੰ ਧੋ ਲੈਣਾ ਹੈਗਾ। ਆਹ ਦੇਖੋ ਤੁਸੀਂ, ਵਧੀਆ ਤਰੀਕੇ ਨਾਲ ਤੁਹਾਨੂੰ ਲਾਈਵ ਦਿਸੀ ਜਾਂਦਾ। ਜਿਹੜੇ ਪਾਸੇ ਆਪਾਂ ਨਹੀਂ ਲਾਇਆ ਉਧਰ ਵਾਲ ਉਵੇਂ ਹੀ ਪਏ ਨੇ ਜੀ, ਤੇ ਜਿੱਥੇ ਲਾਇਆ ਹੈਗਾ ਤੇ ਉੱਥੋਂ ਆਹ ਦੇਖੋ ਤੁਸੀਂ ਕਿਹੜੇ ਤਰੀਕੇ ਨਾਲ ਲਹੇ ਆ, ਹਨਾ। ਆਪਾਂ ਇਹ ਲਾ ਕੇ ਦਿਖਾਇਆ, ਦੇਖੋ ਤੁਸੀਂ ਕਿਹੜੇ ਤਰੀਕੇ ਨਾਲ ਵਾਲ ਲਹਿੰਦੇ ਨੇ ਇਹਦੇ ਉੱਤੋਂ। ਆਹ ਦੇਖੋ ਜੀ, ਹੁਣ ਆਪਾਂ ਨੇ ਕੀ ਕਰਨਾ ਜੀ, ਸਾਫ਼ ਕਰਕੇ ਇਹਨੂੰ ਚੰਗੀ ਤਰ੍ਹਾਂ ਪਾਣੀ ਨਾਲ, ਗਿੱਲੇ ਨਾਲ, ਮਤਲਬ ਗਿੱਲਾ ਕਰਕੇ ਪਾਣੀ ਨਾਲ ਇਹਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਇਹਨੂੰ ਲਾਹ ਦੇਣਾ ਜਿੰਨਾ ਵੀ ਇਹਦੇ ਉੱਤੇ ਲੱਗਿਆ ਹੋਇਆ ਹੈਗਾ। ਉਸ ਤੋਂ ਬਾਅਦ ਇਹਦੇ ਆਪਾਂ ਮੋਇਸਚਰਾਈਜ਼ਰ ਲਾਉਣਾ ਹੈਗਾ ਹਲਕਾ ਫੁਲਕਾ ਜਿਹਾ, ਤਾਂ ਕਿ ਇਹ ਮਤਲਬ ਕਿ ਇਹਨੂੰ ਤੁਹਾਨੂੰ ਪਤਾ ਲੱਗ ਜੇ ਵੀ ਕਿੰਨੀ ਇਹਨੇ ਚਮਕ ਫੜੀ ਹੋਈ ਹੈ। ਠੀਕ ਹੈ ਜੀ। ਆਹ ਦੇਖੋ ਤੁਸੀਂ, ਆਪਾਂ ਹੁਣ ਇਹਨੂੰ ਕੱਪੜੇ ਨਾਲ ਲਾਹ ਲਿਆ, ਹਜੇ ਵੀ ਵਾਲ ਉਤਰੀ ਜਾਂਦੇ ਨੇ ਇਹਦੇ ਨਾਲੋਂ। ਜਿੰਨਾ ਤੁਸੀਂ ਇਹਨੂੰ ਦੱਬ ਕੇ ਰਗੜੋਗੇ ਓਨਾ ਹੀ ਇਹ ਛੇਤੀ ਮਤਲਬ ਕਿ ਇਹਦੇ ਉੱਤੋਂ ਜੜ੍ਹਾਂ ਚੋਂ ਇਹ ਨਿਕਲ ਜਾਂਦੇ ਨੇ। ਹੌਲੀ ਹੌਲੀ ਕਰਕੇ ਫਿਰ ਆਉਣੋਂ ਵੀ ਹਟ ਜਾਂਦੇ ਆ। ਹੁਣ ਆਪਣੇ ਤੌਲੀਆ ਚੱਕੋ ਤੇ ਤੌਲੀਏ ਨਾਲ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਓ, ਹਨਾ। ਦੇਖੋ ਤੁਸੀਂ ਕਿੱਡਾ ਸੋਹਣਾ ਸਾਫ਼ ਹੋ ਗਿਆ। ਤੁਸੀਂ ਵੀ ਇਸੇ ਤਰ੍ਹਾਂ ਹੀ ਵਰਤਣਾ ਜੀ ਇਹਨੂੰ, ਇਸੇ ਤਰ੍ਹਾਂ ਤੁਸੀਂ ਵਰਤੋ। ਹੁਣ ਆਪਾਂ ਮੋਇਸਚਰਾਈਜ਼ਰ ਲੈ ਲੈਣਾ ਤੇ ਇਹਦੇ ਉੱਤੇ ਲਾ ਲੈਣਾ, ਥੋੜ੍ਹਾ ਜਿਹਾ ਹੱਥ ਤੇ ਲਾ ਕੇ ਤੁਸੀਂ ਇਹਦੇ ਉੱਤੇ ਚੰਗੀ ਤਰ੍ਹਾਂ ਇਸ ਤਰ੍ਹਾਂ ਲਾ ਲਓ ਜੀ ਇਹਨੂੰ। ਵਧੀਆ ਵਧੀਆ ਮਸਾਜ ਕਰ ਲਓ ਇਹਦੀ ਚੰਗੀ ਤਰ੍ਹਾਂ।
ਆ ਦੇਖੋ ਤੁਸੀਂ, ਮੁਲਾਇਮ ਹੋ ਗਿਆ ਜੀ ਇਹ ਇੱਕਦਮ। ਕੋਈ ਨਹੀਂ ਕਹਿੰਦਾ ਹੈਗਾ ਵੀ ਆਪਣੀ ਐਡੀ ਹਲਕੀ ਫੁਲਕੀ ਚੀਜ਼ ਦੇ ਨਾਲ ਇੰਨਾ ਵਧੀਆ ਬਣ ਗਿਆ ਇਹ, ਹਨਾ। ਇਹ ਬਹੁਤ ਹੀ ਵਧੀਆ ਤਰੀਕਾ ਹੈ ਜੀ, ਬਹੁਤ ਅੱਛਾ ਇਹ ਹੈਗਾ। ਤੁਸੀਂ ਇਹਨੂੰ ਵਰਤੋਗੇ ਤਾਂ ਤੁਸੀਂ ਬਾਕੀ ਦਵਾਈਆਂ ਸਭ ਭੁੱਲ ਜਾਓਗੇ, ਹੇਅਰ ਰਿਮੂਵ ਕਰੀਮਾਂ ਭੁੱਲ ਜਾਓਗੀਆਂ। ਤੁਸੀਂ ਵਰਤਿਆ ਕਰੋ, ਇਸ ਤਰ੍ਹਾਂ ਦੇ ਨੁਸਖੇ ਆਪਣੇ ਆਉਂਦੇ ਰਹਿੰਦੇ ਨੇ ਜੀ, ਤੇ ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਿਹਾ ਕਰੋ ਤੇ ਆਪਣੀ ਵੀਡੀਓ ਦੇਖਦੇ ਰਿਹਾ ਕਰੋ ਤੁਸੀਂ, ਹਨਾ। ਤੇ ਮੈਨੂੰ ਲੱਗਦਾ ਵੀ ਤੁਹਾਨੂੰ ਇਹ ਵਧੀਆ ਇਹਨਾਂ ਨੇ ਤੁਸੀਂ ਦੇਖੀ ਹੈ ਤੇ ਵਧੀਆ ਤੁਸੀਂ ਇਹਨੂੰ ਵਾਚ ਕੀਤਾ ਹੈਗਾ ਤੇ ਵਧੀਆ ਤਰੀਕੇ ਨਾਲ ਤੁਹਾਨੂੰ ਮੈਂ ਦੱਸਤਾ। ਤੇ ਤੁਸੀਂ ਕਮੈਂਟ ਵੀ ਵਧੀਆ ਵਧੀਆ ਕਰਨੇ ਆ ਜੀ, ਵਧੀਆ ਮਿੱਠੇ ਮਿੱਠੇ ਕਮੈਂਟ ਕਰੋ ਤਾਂ ਕਿ ਮੈਨੂੰ ਵੀ ਐਂ ਲੱਗੇ ਵੀ ਆਪਾਂ ਅੱਗੇ ਤੋਂ ਤੁਹਾਡੀ ਖਾਤਰ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਈਏ। ਮੈਨੂੰ ਉਮੀਦ ਹੈ ਵੀ ਤੁਸੀਂ ਇਹ ਮੇਰੀ ਸਾਰੀ ਵੀਡੀਓ ਦੇਖੀ ਹੈ, ਹਨਾ। ਜਿਵੇਂ ਤੁਸੀਂ ਵੀਡੀਓ ਮੇਰੀ ਦੇਖੀ ਹੈ ਨਾ, ਉਸੇ ਤਰ੍ਹਾਂ ਹੀ ਤੁਸੀਂ ਰੈਮਡੀ ਤਿਆਰ ਕਰੋ, ਟਾਈਮ ਆਪਦਾ ਨਾ ਖਰਾਬ ਕਰੋ। ਬਹੁਤ ਹੀ ਅੱਛੀ ਚੀਜ਼ ਹੈ ਜੀ ਇਹ, ਤੇ ਤੁਸੀਂ ਅੱਗੇ ਵੀ ਇਹਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਤੇ ਬਹੁਤ ਫਾਇਦੇ ਵਾਲੀ ਹੈ, ਤੇ ਮੈਨੂੰ ਉਮੀਦ ਹੈ ਵੀ ਤੁਹਾਨੂੰ ਪੂਰਾ ਫਾਇਦਾ ਕਰੂਗੀ। ਤੇ ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ।